ਲੈ ਵੀ ਦੋਸਤੋ, ਧਨੌਲੇ ਮੰਡੀ ਦੇ ਵਿੱਚ ਹਨਾ, ਜਿੱਥੇ ਪਸ਼ੂ ਮੇਲਾ ਲੱਗਿਆ ਪਿਆ ਹੈਗਾ, ਆਪਾਂ ਉੱਥੇ ਪਹੁੰਚੇ ਹਾਂ। ਜੋ ਕੱਲ ਮੁਕਾਬਲੇ ਹੋਏ ਸੀਗੇ ਤੇ ਉਸ ਮੁਕਾਬਲੇ ਦੇ ਵਿੱਚ ਜੋ ਸਾਨ੍ਹ ਸੀਗਾ, ਝੋਟਾ ਸੀਗਾ ਹਨਾ, ਬਾਕੀ ਤੁਸੀਂ ਆ ਬੋਰਡ ਦੇ ਉੱਤੇ ਵੀ ਇਹਨਾਂ ਦਾ ਪੜ੍ਹ ਸਕਦੇ ਹੋ ਨਾ ਸਾਰਾ, ਤੇ ਤੁਹਾਨੂੰ ਦਿਖਾ ਰਹੇ ਹਾਂ। ਤੇ ਬਾਕੀ ਸਿਰੇ ਆਪਾਂ ਬਾਈ ਦੇ ਨਾਲ ਕਰਦੇ ਹਾਂ ਗੱਲਬਾਤ। ਆ ਨੀਚੇ ਫੋਟੋਆਂ ਦਿੱਤੀਆਂ ਹੋਈਆਂ ਨੇ ਜੋ ਇਹਨਾਂ ਤੋਂ ਬੱਚੇ ਪੈਦਾ ਹੋਏ ਨੇ ਹਨਾ। ਸੋ ਹੁਣ ਆਪਾਂ ਗੱਲਬਾਤ ਕਰਾਂਗੇ ਬਾਈ ਦੇ ਨਾਲ, ਕਿਹੜਾ ਪਿੰਡ ਹੈ, ਕੀ ਗੱਲਬਾਤ ਆ, ਕੀ ਇਹਨਾਂ ਨੇ ਇਸ ਝੋਟੇ ਦਾ ਨਾਂ ਰੱਖਿਆ, ਸਾਨ੍ਹ ਦਾ ਨਾਂ ਰੱਖਿਆ ਹੈ ਨਾ, ਕਿਹੜੀ ਨਸਲ ਹੈ। ਵੈਸੇ ਤਾਂ ਚਲੋ ਆਪਾਂ ਨੂੰ ਸਾਰਾ ਇਹ ਪਤਾ ਹੀ ਹੁੰਦਾ, ਪਰ ਫੇਰ ਵੀ ਆਪਾਂ ਜੋ ਵੀ ਵੀਰ ਨੇ ਹਨਾ, ਜਿਨ੍ਹਾਂ ਦਾ ਇਹ ਸਾਨ੍ਹ ਹੈਗਾ, ਝੋਟਾ ਹੈਗਾ, ਜਾਨਵਰ ਹੈਗਾ, ਆਪਾਂ ਉਹਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਮੈਂ ਆਉਣਾ ਪਰਲੇ ਪਾਸੇ ਦੀ, ਕਿਉਂਕਿ ਇੱਧਰ ਦੀ ਸਹੀ ਫੋਟੋ ਨਹੀਂ ਆ ਰਹੀ। ਲਓ ਜੀ, ਆਹ ਸਾਨ੍ਹ ਉਹ ਹਨਾ, ਮਾਰ ਲਓ ਨਜ਼ਰ, ਕਿੰਨੇ ਸ਼ਾਨਦਾਰ ਸਾਨ੍ਹ ਮੰਡੀ ਦੇ ਵਿੱਚ ਪਹੁੰਚੇ ਪਏ ਨੇ ਮੇਲੇ ਦੇ ਵਿੱਚ। ਤੇ ਆਪਾਂ ਹੁਣ ਬਾਈ ਦੇ ਨਾਲ ਵੀ ਕਰਦੇ ਹਾਂ ਗੱਲਬਾਤ। ਬਾਈ, ਇਹ ਤਾਂ ਨਹੀਂ ਮੈਨੂੰ ਸਿੰਗਾਂ ਤੇ ਚੱਕ ਲੂ ਇਹ? ਹੈਂ? ਤੇ ਦੇਖ ਸਕਦੇ ਹੋ ਜੀ, ਸ਼ਾਨਦਾਰ ਹੈ ਨਾ। ਤੇ ਹਾਂਜੀ।
ਹਟ ਜਾ।
ਕੀ ਨਾਂ ਰੱਖਿਆ ਹੋਇਆ ਭਰਾ ਇਹਦਾ?
ਇਹਦਾ ਨਾਂ ਹਿੰਦੁਸਤਾਨ ਆ ਜੀ।
ਹਿੰਦੁਸਤਾਨ। ਅੱਛਾ ਵੀ, ਲੈ ਵੀ ਦੇਖੋ ਹਿੰਦੁਸਤਾਨ ਹਨਾ, ਮੋਗੇ 'ਚ ਹੈ ਨਾ?
ਮੋਗਾ ਜ਼ਿਲ੍ਹਾ, ਪਿੰਡ ਬਾਂਦਰ।
ਮੋਗੇ ਹਾਂ, ਮੋਗੇ ਜ਼ਿਲ੍ਹੇ ਦਾ ਹਨਾ। ਅੱਛਾ ਬਾਈ, ਕੱਲ ਆਏ ਸੀਗੇ?
ਅਸੀਂ ਪਰਸੋਂ ਆ ਗਏ ਸੀਗੇ ਜੀ।
ਪਰਸੋਂ ਆ ਗਏ ਸੀ ਤੁਸੀਂ। ਕੱਲ ਫਿਰ ਮੁਕਾਬਲੇ ਦੇ ਵਿੱਚ ਆਪਾਂ ਕਿੰਨਵਾਂ ਸਥਾਨ ਜਿੱਤਿਆ?
ਤੀਜਾ ਨੰਬਰ ਆਈ ਤੀਜਾ।
ਅੱਛਾ, ਤੀਜੇ ਨੰਬਰ ਤੇ ਆਇਆ ਕੱਲ, ਹੈ?
ਹਾਂਜੀ, ਹਾਂਜੀ।
ਠੀਕ ਹੈ, ਕਿੰਨੀ ਕੁ ਖੁਸ਼ੀ ਹੋਈ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਤੀਜੇ ਨੰਬਰ ਤੇ ਆ ਕੇ?
ਖੁਸ਼ੀ ਸੰਭਾਲੀ ਨਹੀਂ ਗਈ ਬਾਈ।
ਅੱਛਾ ਅੱਛਾ, ਪਹਿਲਾਂ ਵੀ ਆਪਾਂ ਉਹ ਕਰਿਆ ਹੈਗਾ?
ਇਹ ਬਾਈ ਚਾਰਾਂ ਮੇਲਿਆਂ ਦਾ ਚੈਂਪੀਅਨ ਆ ਤੂੰ ਪਹਿਲਾਂ।
ਹੈਂ?
ਚਾਰਾਂ ਮੇਲਿਆਂ ਦਾ ਚੈਂਪੀਅਨ ਹੈ ਤੂੰ ਪਹਿਲਾਂ।
ਚਾਰ ਮੇਲਿਆਂ ਦਾ ਚੈਂਪੀਅਨ ਹੈ ਬਾਈ ਕਹਿੰਦਾ ਹਨਾ ਇਸ ਤੋਂ ਪਹਿਲਾਂ। ਤੇ ਬਾਕੀ ਸਿਰੇ ਬਾਈ ਮੂੰਹ ਮੱਥਾ ਸਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਾਕੀ ਗੱਲਬਾਤ ਹੈਗੀ ਆ ਹਨਾ। ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਪਸ਼ੂ ਮੰਡੀ ਦੇ ਵਿੱਚ ਪਹੁੰਚੇ ਪਏ ਨੇ। ਤੇ ਬਾਈ ਇੱਧਰ ਆਪਾਂ ਨੇ ਇੱਕ ਆ ਰੱਖਿਆ ਹੈ ਕਿ ਉਹ ਇਹਦੇ ਬਾਰੇ ਵੀ ਆ ਕੇ ਮਾੜਾ ਜਿਹਾ ਇੱਧਰ ਕਰੋ ਗੱਲਬਾਤ ਹਨਾ। ਆਪਾਂ ਇਸ ਬਾਰੇ ਤਾਂ ਆਪਾਂ ਗੱਲਬਾਤ ਕਰ ਲਈ ਆ। ਇਹ ਕੀ ਚੀਜ਼ ਹੈ, ਮਤਲਬ ਕਿ ਤੁਹਾਡੇ ਇਹ ਟਰਾਫੀਆਂ ਵਗੈਰਾ ਵੀ ਪਈਆਂ ਨੇ ਹਨਾ, ਇਨਾਮ ਵਗੈਰਾ ਨੇ ਇਹ ਜਾਂ ਫੋਟੋਆਂ ਨੇ?
ਜਿਹੜੇ ਪਹਿਲਾਂ ਜਿਹੜੇ ਸਥਾਨਾਂ ਤੇ ਆਇਆ ਬਾਈ।
ਅੱਛਾ ਅੱਛਾ ਅੱਛਾ, ਉਹਨਾਂ ਦੇ ਸਰਟੀਫਿਕੇਟ ਨੇ ਹਨਾ।
ਸਰਟੀਫਿਕੇਟ ਤੇ ਪ੍ਰਾਈਜ਼।
ਦੇਖ ਲਓ ਵੀ ਜੋ ਪਹਿਲੇ ਨੰਬਰ ਤੇ ਆਏ ਪਏ ਨੇ ਹਨਾ ਸਾਨ੍ਹ, ਉਸ ਤਰ੍ਹਾਂ ਦੇ ਫੋਟੋਆਂ, ਟਰਾਫੀਆਂ, ਪ੍ਰਾਈਜ਼ ਪਏ ਨੇਗੇ। ਤੇ ਇੱਕ ਇਹ ਇਹਦੇ ਵਿੱਚ ਸੀਮਨ ਹੈ?
ਹਾਂਜੀ ਹਾਂਜੀ ਬਾਈ।
ਤੇ ਇਹਦੇ ਬਾਰੇ ਵੀ ਮਾੜਾ ਜਿਹਾ ਕਰੋ ਗੱਲਬਾਤ ਹਨਾ, ਵੀ ਕੀ ਹਿਸਾਬ ਕਿਤਾਬ ਆ, ਜਿਵੇਂ ਹੁਣ ਆਪਾਂ ਇੱਥੇ ਬੈਠੇ ਆ ਹਨਾ ਤੇ।
ਹਾਂਜੀ ਬਾਈ, ਸੀਮਨ ਤਿਆਰ ਆ ਬਾਈ ਇਹਦਾ।
ਓਕੇ।
ਤੇ ਕਰਨਾਲ ਤੋਂ ਤਿਆਰ ਕਰਵਾਇਆ ਸੀ।
ਕਰਨਾਲ ਤੋਂ?
ਹਾਂਜੀ ਹਾਂਜੀ।
Okay, okay, okay.
ਤੇ ਮੋਰਟੈਲਿਟੀ ਬਹੁਤ ਜ਼ਿਆਦਾ ਸੀਮਨ ਦੀ। ਜਿਹੜੀਆਂ ਮੱਝਾਂ ਨਹੀਂ ਰਹਿੰਦੀਆਂ ਸੀ, ਉਹਨਾਂ ਤੇ ਯੂਜ਼ ਕੀਤਾ ਸੀਮਨ ਇਹਦਾ।
ਠੀਕ ਹੈ। ਹਾਂ।
ਤੇ ਉਹਨਾਂ ਨੇ ਕਨਸੀਵ ਕੀਤਾ ਸੀਮਨ।
ਠੀਕ ਹੈ।
ਤੇ ਮੱਝਾਂ ਰਹੀਆਂ ਇਹਦੇ ਟੀਕੇ ਨਾਲ, ਇੱਕ ਇੱਕ ਟੀਕੇ ਨਾਲ ਵੀ ਪਸ਼ੂ ਗੱਭਣ ਹੋਏ ਵੇ ਆ।
ਅੱਛਾ ਅੱਛਾ ਅੱਛਾ, ਮੰਨ ਕੇ ਚੱਲੋ ਵੀ ਆਪਾਂ ਨੂੰ ਗਰੰਟੀ ਹੈ ਇਸ ਚੀਜ਼ ਦੀ।
ਮੈਂਟੈਲਿਟੀ ਬਹੁਤ ਜ਼ਿਆਦਾ ਸੀਮਨ ਦੀ।
ਓਕੇ, ਇਹਦਾ ਪ੍ਰਾਈਸ ਵਗੈਰਾ ਦੀ ਗੱਲ ਕਰੀਏ ਬਾਈ ਆਪਾਂ?
200 ਰੁਪਿਆ ਬਾਈ।
200 ਰੁਪਿਆ ਪਰ ਟੀਕਾ, ਹਨਾ?
ਹਾਂਜੀ।
ਵੈਸੇ ਤਾਂ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਇੱਕ ਨਾਲ ਹੀ ਉਹ ਹੋ ਜੂ, ਜੇ ਕਈ ਵਾਰ ਕੋਈ ਪਸ਼ੂ ਦੇ ਵਿੱਚ
ਹੀਟ ਕਈ ਵਾਰ ਲੰਮੀ ਰੱਖ ਜਾਂਦਾ, ਫਿਰ ਦੋ ਦੋ ਵੀ ਭਰਨੇ ਪੈਂਦੇ ਆ।
ਫਿਰ ਦੋ ਦੋ ਵੀ ਭਰਨੇ ਪੈ ਸਕਦੇ ਨੇ। ਅੱਛਾ ਬਾਈ, ਜੇ ਤੁਹਾਡੇ ਨਾਲ ਕੋਈ ਮਤਲਬ ਤੁਹਾਡੇ ਆਲੇ ਦੁਆਲੇ ਦਾ ਲਾ ਲਓ ਜਾਂ ਜਿੱਥੋਂ ਦਾ ਵੀ ਬੰਦਾ ਹੈਗਾ, ਕੋਈ ਕੰਟੈਕਟ ਕਰਨਾ ਚਾਹੇ, ਫਿਰ ਮੋਬਾਈਲ ਨੰਬਰ ਵਗੈਰਾ ਤੁਹਾਡਾ? ਥੋੜਾ ਜਿਹਾ ਧੁੱਪ ਤੋਰਾਂ ਨੂੰ ਹੋ ਜਾਓ। ਹਾਂ।
99144 24354।
ਬਾਕੀ ਬਾਈ ਆਪਾਂ ਨੰਬਰ ਸਕਰੀਨ ਤੇ ਵੀ ਚਲਾ ਦਾਂਗੇ ਹਨਾ, ਬਾਈਆਂ ਤੋਂ ਕਾਰਡ ਲੈ ਕੇ ਸੋ ਕਰ ਲਿਓ ਸੰਪਰਕ ਹਨਾ ਬਾਈਆਂ ਨੂੰ।
ਹਾਂਜੀ।
ਤੇ ਜੇ ਇਸ ਤਰ੍ਹਾਂ ਦਾ ਸੀਮਨ ਤੁਹਾਨੂੰ ਚਾਹੀਦਾ, ਬਾਕੀ ਤੁਹਾਨੂੰ ਜਿਹੜਾ ਇਸੇ ਸੰਨ ਦੀ ਹੈ ਨਾ?
ਹਾਂਜੀ।
ਇਸੇ ਸੰਨ ਦਾ ਬਾਈ ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਹਾਥੀ ਜਿੱਡਾ ਲੱਗਦਾ ਹਨਾ, ਹਾਥੀ ਜਿੱਡਾ।
ਹਾਂਜੀ ਬਾਈ।
ਪੂਰੀ ਘੈਂਟ ਗੱਲਬਾਤ ਹੈ ਜੀ।
ਮੇਲੇ ਤੋਂ, ਧਨੌਲੇ ਮੇਲੇ 'ਚ ਪਹੁੰਚਿਆ ਬਾਈ, ਇੱਥੋਂ ਵੀ ਸੀਮਨ ਲੈ ਸਕਦਾ ਭਰਾ ਜਿਹਨੇ ਲੈਣਾ ਹੋਵੇ।
ਹਾਂ, ਹੁਣ ਬਾਈ ਕਹਿੰਦਾ ਵੀ ਅਸੀਂ ਇੱਥੇ ਅੱਜ ਦਾ ਦਿਨ ਹੀ ਹੋ ਨਾ?
ਅੱਜ ਦਾ ਦਿਨ ਹੀ ਆ ਜੀ।
ਇੱਥੇ ਅੱਜ ਦਾ ਦਿਨ ਹੈ ਜੀ। ਅੱਜ ਤਰੀਕ ਹੈਗੀ ਹੈਗੀ 3/12/2024 ਹਨਾ। ਅੱਜ ਦਾ ਦਿਨ ਇੱਥੇ ਤੁਸੀਂ ਰਹਿ, ਬਾਈ ਹੈਗੇ ਨੇ ਸ਼ਾਮ ਤੱਕ। ਜੇਕਰ ਤੁਸੀਂ ਅੱਜ ਇੱਥੇ ਬਾਈਆਂ ਨੂੰ ਮਿਲਣਾ ਚਾਹੁੰਦੇ ਹੋ ਤਾਂ ਮਿਲ ਸਕਦੇ ਹੋ। ਜਿਹੜਾ ਆਪਣਾ ਇਧਰਲਾ ਮੇਨ ਗੇਟ ਆ, ਵੈਸੇ ਅੱਜ ਤਾਂ ਹੈਗਾ ਇਹ ਬੰਦ, ਜਿੱਧਰ ਦੀ ਆਪਾਂ ਧਨੌਲੇ ਮੰਡੀ ਦੇ ਵਿੱਚ ਪਹਿਲਾਂ ਐਂਟਰੀ ਕਰਦੇ ਨਾ, ਉਧਰਲੇ ਪਾਸੇ ਸਿਰੇ ਤੇ ਪਹਿਲੇ ਨੰਬਰ ਤੇ ਬਾਈ ਬੈਠੇ ਨੇਗੇ। ਸੋ ਅੱਜ ਹੁਣ ਚੱਲ ਰਿਹਾ ਜੀ ਦੂਸਰਾ ਲਾਸਟ ਵਾਲਾ ਗੇਟ, ਉਧਰ ਦੀ ਤੁਸੀਂ ਆ ਕੇ ਇੱਥੇ ਤੱਕ ਪਹੁੰਚ ਸਕਦੇ ਹੋਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। Thank you.